ਸੋਸ਼ਲ ਮੀਡੀਆ ਇੱਕ ਬਹੁਤ ਵੱਡਾ ਪਲੇਟਫਾਰਮ ਹੈ। ਇਸ ਸੋਸ਼ਲ ਮੀਡੀਆ ਤੇ ਬੰਦਾ ਰਾਤੇ ਰਾਤ ਸਟਾਰ ਬਣ ਜਾਂਦਾ। ਕੋਈ ਸਮਾਂ ਹੁੰਦਾ ਸੀ ਕਿ ਰਾਤੇ ਰਾਤ ਸਟਾਰ ਬਣ ਗਿਆ ਜੀ। ਇਹ ਉਹ ਸੋਸ਼ਲ ਮੀਡੀਆ ਹੈ ਕਿ ਇੱਥੇ ਜਿਹੋ ਜਿਹੇ ਮਰਜ਼ੀ ਬੰਦੇ ਨੂੰ ਤਾਹਾਂ ਚੱਕ ਲਓ, ਫਿਰ ਕੜੀ ਨਾਲ ਕੜੀ, ਲੜੀ ਨਾਲ ਲੜੀ ਜੁੜਦੀ ਤੇ ਉਹਨੂੰ ਬਾਈ ਤਾਹਾਂ ਲੈ ਜਾਂਦੇ ਸਾਡੇ ਲੋਕ ਚੱਕ ਕੇ। ਇਹ ਦੋ ਸੀਗੇ, ਇੱਕ ਧਰਮਪ੍ਰੀਤ ਉਰਫ ਜਿਹੜਾ ਹੈਗਾ ਧਮਕਬੇਸ ਮੁੱਖ ਮੰਤਰੀ, ਬੜਾ ਮਸ਼ਹੂਰ ਕਰਿਆ ਇਹਨਾਂ ਨੇ। ਵੈਸੇ ਗਿਆਨ ਗੁਰਬਾਣੀ ਬਾਰੇ ਵੀ ਗਿਆਨ ਰੱਖਦਾ ਹੈ। ਇੱਕ ਬਾਜੇ ਕੇ ਮੰਤਰੀ ਸੀ, ਪ੍ਰਧਾਨ ਮੰਤਰੀ, ਉਹ ਜੋ ਅੱਜ ਕੱਲ੍ਹ ਵਿਚਾਰਾ ਉਹ ਡਿਬਰੂਗੜ੍ਹ ਜੇਲ੍ਹ 'ਚ ਹੈ। ਇੱਕ ਸੋਨੂ ਸੀਤੋਵਾਲ, ਅੱਜ ਕਲਾਕਾਰ ਉਹਨੂੰ ਚੱਕੀ ਫਿਰਦੇ ਆ। ਹੁਣ ਜਿਹੜਾ ਧਮਕਬੇਸ ਮੁੱਖ ਮੰਤਰੀ ਹੈ, ਇਹਨੂੰ ਕਲਾਕਾਰਾਂ ਨੇ ਲੈ ਲਿਆ ਸੀ ਤੇ ਆਪਦੇ ਭਾਈ ਇਹ ਮਹਿਲ ਬਣਾ ਲਏ, ਕੋਠੀਆਂ ਪਾ ਲਈਆਂ, ਇਹਨੂੰ ਵਰਤਿਆ। ਇਹਦਾ ਅੰਮ੍ਰਿਤ ਛਕਿਆ ਹੋਇਆ ਸੀ, ਉਹ ਵੀ ਛੁਡਵਾਤਾ ਸੀ ਤੇ ਬਾਅਦ ਵਿੱਚ ਫਿਰ ਦੁਬਾਰੇ ਗੁਰੂ ਕੇ ਸਿੰਘਾਂ ਨੇ ਇਹਨੂੰ ਬੁਲਾ ਕੇ ਤੇ ਉੱਥੇ ਆਪਣੇ ਜਿਹੜਾ ਹੈਗਾ ਧਾਰਮਿਕ ਜਗ੍ਹਾ ਤੇ ਲਿਜਾ ਕੇ ਇਹਨੂੰ ਅੰਮ੍ਰਿਤ ਦੁਬਾਰੇ ਛਕਾਇਆ। ਹੁਣ ਜਿਹੜੀ ਆਪਾਂ ਗੱਲ ਕਰਦੇ ਹਾਂ ਕਿ ਇੱਥੇ ਵਰਤਿਆ ਜਾਂਦਾ ਬੰਦਾ, ਵਰਤ ਕੇ ਇਹਨੂੰ ਪੈਸੇ ਕਮਾ ਗਏ। ਇਹਨੂੰ ਕਹਿੰਦੇ ਸੀ ਵੀ ਭਾਈ ਤੇਰੇ ਆ ਕਮਰੇ ਪਲਸਤਰ ਕਰਾ ਦਿਆਂਗੇ ਜਾਂ ਘਰ ਪਾ ਦਿਆਂਗੇ, ਬਾਅਦ ਵਿੱਚ ਪਾਇਆ ਜਾਂ ਨਾ ਪਾਇਆ। ਤਾਂ ਇਸ ਨੂੰ ਦੌਰਾ ਪੈਂਦਾ ਸੀ ਮਿਰਗੀ ਦਾ। ਮਿਰਗੀ ਦਾ ਦੌਰਾ ਪੈਣ ਕਾਰਨ ਜਿਹੜਾ ਹੈ ਕਿ ਉੱਥੋਂ ਸੋਨੀਆ ਮਾਨ ਜਾਂ ਕੌਣ ਆ ਉਹ ਕਲਾਕਾਰ ਹੈ ਜਿਹੜੀ, ਉਹਦੇ ਕੋਲੋਂ ਆ ਗਿਆ ਇਹ ਤੇ ਲੋਕ ਇਹਨੂੰ ਟਿੱਚਰਾਂ ਕਰਨ ਲੱਗ ਗਏ। ਹੁਣ ਜਿਹੜਾ ਬੰਦਾ ਮਾਨਸਿਕ ਤੌਰ ਤੇ ਅਪਸੈਟ ਹੈ ਜਾਂ ਦੌਰਾ ਪੈਂਦਾ, ਉਹ 'ਚ ਚਿੜਚਿੜਾਪਣ ਕੁਦਰਤੀ ਆ ਜਾਂਦਾ। ਤਾਂ ਇਹ ਡਲੇ ਚਲਾਉਣ ਲੱਗ ਗਿਆ, ਨਹੀਂ ਤੋਂ ਝੱਲ ਹੋਇਆ, ਪੁੱਠਾ ਸਿੱਧਾ ਬੋਲਣ ਲੱਗਿਆ, ਕਿਰਪਾਨਾਂ ਚਲਾ ਲਈਆਂ ਸੀ, ਫਿਰ ਪੁਲਿਸ ਨੇ ਵੀ ਕੁੱਟਿਆ ਥਾਣੇ 'ਚ। ਉਹ ਕੁੱਟੀ ਜਾਂਦੇ ਨੇ, ਇਹ ਪਾਠ ਕਰੀ ਜਾਂਦਾ, ਵੈਸੇ ਬੰਦਾ ਤਾਂ ਹੈ ਇਹ ਮਤਲਬ ਭੋਲਾ ਜਿਹਾ ਬੰਦਾ ਹੈ। ਤਾਂ ਹੁਣ ਇਹਨੂੰ ਜਿਹੜਾ ਹੈਗਾ ਮੁੱਖ ਮੰਤਰੀ ਹੁਣ ਸੰਗਲਾਂ ਨਾਲ ਬੰਨ੍ਹਿਆ ਹੋਇਆ। ਉਹ ਕਹਿੰਦੇ ਜੀ ਮਗਰ ਪੈ ਜਾਂਦਾ, ਡਲੇ ਮਾਰਦਾ, ਇੱਟਾਂ ਮਾਰਦਾ, ਤੇ ਇਹਨੂੰ ਸੰਗਲਾਂ ਨਾਲ ਬੰਨ੍ਹ ਲਿਆ। ਤੇ ਜਿਹੜਾ ਮਿੰਟੂ ਲੁਧਿਆਣੇ ਤੋਂ ਸੁਪਨਿਆਂ ਦਾ ਘਰ ਇੱਕ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਸੰਸਥਾ ਚਲਾਉਂਦੇ ਆ, ਉਹ ਲੈ ਕੇ ਗਿਆ। ਉਹ ਕਹਿੰਦਾ ਭਾਈ ਇਹਨੂੰ ਠੀਕ ਕਰਾਂਗੇ, ਇਹਨੂੰ ਕਾਉਂਸਲਿੰਗ ਦੀ ਲੋੜ ਹੈ, ਉਨੀ ਮੈਡੀਸਨ ਦੀ ਲੋੜ ਨਹੀਂ ਜਿੰਨੀ ਇਹਨੂੰ ਕਾਉਂਸਲਿੰਗ ਦੀ, ਤੇ ਮਤਲਬ ਜਿਹੜਾ ਹੈਗਾ ਖੁਸ਼ ਦਿਲ ਬੰਦੇ ਚਾਹੀਦੇ ਆ।
ਤਾਂ ਮਿੰਟੂ ਹੈ ਜਿਹੜਾ ਬਾਈ, ਉਹ ਇਹਨੂੰ ਲੈ ਗਿਆ ਆਪਣੇ ਉੱਥੇ ਲੁਧਿਆਣੇ ਏਰੀਏ ਦੇ ਵਿੱਚ, ਉਹਦਾ ਜਿਹੜਾ ਸੁਪਨਿਆਂ ਦਾ ਘਰ ਮਨੁੱਖਤਾ ਨੂੰ ਸੇਵਾ ਇੱਕ ਸੁਸਾਇਟੀ ਬਣਾਈ ਹੋਈ ਹੈ। ਤਾਂ ਉੱਥੇ ਵੇਖਿਆ ਕਿ ਧਮਕਵੇਸ ਜਿਹੜਾ ਮੁੱਖ ਮੰਤਰੀ ਹੈ ਧਰਮਪ੍ਰੀਤ, ਇਹ 40 ਮੁਕਤਿਆਂ ਦੇ ਨਾਮ ਜਾਣਦਾ ਹੈ, ਜੋ ਮੁਕਤਸਰ ਸਾਹਿਬ ਦੀ ਧਰਤੀ ਤੇ ਗੁਰੂ ਸਾਹਿਬ ਨੂੰ ਭਾਈ ਮਹਾ ਸਿੰਘ ਵਰਗੇ ਕੱਲਿਆਂ ਨੂੰ ਛੱਡ ਆਏ ਸੀ ਤੇ ਮਾਈ ਭਾਗੋ ਵਰਗਿਆਂ ਨੇ ਫਿਰ ਜਿਹੜਾ ਹੈਗਾ ਉਹਨਾਂ ਨੂੰ ਭੇਜਿਆ ਕਿ ਤੁਸੀਂ ਚੁੰਨੀਆਂ ਗਲਾਂ 'ਚ ਪਾ ਲਓ, ਹੱਥਾਂ 'ਚ ਚੂੜੀਆਂ ਪਾ ਲਓ, ਤੁਸੀਂ ਗੁਰੂ ਸਾਹਿਬ ਨੂੰ ਛੱਡ ਆਏ। ਉਹ 40 ਮੁਕਤੇ ਅੱਜ ਵੱਡੇ ਵੱਡੇ ਵਿਦਵਾਨਾਂ ਨੂੰ ਨਹੀਂ ਪਤਾ ਵੀ ਕੀ ਨਾਂ ਹੈ। ਉਹ ਮੇਰਾ ਖਿਆਲ ਵੀ 40 ਸਕਿੰਟਾਂ ਦੇ ਵਿੱਚ ਉਹ 40 ਸਿੰਘਾਂ ਦੇ ਨਾਂ ਲੈ ਜਾਂਦਾ, ਫਿਰ ਪਾਠ ਜਾਣਦਾ। ਤਾਂ ਚਲੋ ਉਹਨੂੰ ਕੋਈ ਮਾਨਸਿਕ ਤੌਰ ਤੇ ਸਮੱਸਿਆ ਹੋ ਗਈ ਤੇ ਕਾਉਂਸਲਿੰਗ ਦੀ ਲੋੜ ਹੁੰਦੀ ਹੈ ਨਾ ਬੰਦਿਆਂ ਨੂੰ, ਉਹ ਠੀਕ ਹੋ ਜਾਂਦੇ ਹੁੰਦੇ, ਐਡੀ ਗੱਲ ਨਹੀਂ ਹੁੰਦੀ। ਤਾਂ ਜਿਹੜੀ ਆਪਾਂ ਗੱਲ ਕਰਦੇ ਆਂ ਕਿ ਸੋਸ਼ਲ ਮੀਡੀਆ ਤੇ ਸਟਾਰ ਬਣਾਇਆ ਜਾਂਦਾ ਇਹਨਾਂ ਲੋਕਾਂ ਨੂੰ ਤੇ ਵਰਤਿਆ ਜਾਂਦਾ ਤੇ ਕਲਾਕਾਰ ਆ ਜਿਹੜੇ ਆਪਦੀਆਂ ਰੀਲਾਂ ਚਲਾ ਕੇ ਪੈਸੇ ਬਣਾ ਜਾਂਦੇ ਆ, ਤੇ ਹੁਣ ਉਹਦੀ ਕਿਸੇ ਨੇ ਬਾਤ ਨਹੀਂ ਪੁੱਛੀ ਵੀ ਭਾਈ ਤੈਨੂੰ ਦਵਾਈ ਦਵਾ ਦਿੰਦੇ ਆ ਜਾਂ ਕੁਝ ਹੋਰ ਜੋ ਵੀ ਲੋੜ ਹੈ ਕੱਪੜੇ ਲੀੜੇ ਦੀ ਜਾਂ ਮਤਲਬ ਕੋਈ ਰੋਟੀ ਪਾਣੀ ਦੀ, ਆਟੇ ਦਾਲ ਦੀ, ਵੀ ਅਸੀਂ ਤੇਰੀ ਮਦਦ ਕਰਦੇ ਆਂ। ਤਾਂ ਉਸ ਧਮਕਵੇਸ ਮੁੱਖ ਮੰਤਰੀ ਦੀ ਕਿਸੇ ਨੇ ਬਾਂਹ ਨਹੀਂ ਫੜੀ। ਜੇ ਕਿਤੇ ਉਹਦਾ ਆਪਦਾ ਪੇਜ ਬਣਾਇਆ ਹੁੰਦਾ, ਚੈਨਲ ਬਣਾਇਆ ਹੁੰਦਾ, ਉਹਨੂੰ 20-50 ਹਜ਼ਾਰ ਰੁਪਈਆ ਪਰ ਮੰਥ ਆਉਂਦਾ, ਉਹ ਆਪਦਾ ਇਲਾਜ ਕਰਾ ਸਕਦਾ ਸੀ। ਉਹ ਕਹਿੰਦਾ ਵੀ ਮੇਰੀ ਗੋਲੀ ਚੱਲਦੀ ਹੈ ਜੀ, ਮੈਨੂੰ ਦੌਰਾ ਪੈਂਦਾ। ਹੁਣ ਜਵਾਕ ਆ ਜਿਹੜੇ ਉਹਨੂੰ ਛੇੜਦੇ ਨੇ, ਛੇੜਨ ਤੋਂ ਬਾਅਦ ਫਿਰ ਉਹ ਕਿਰਪਾਨਾਂ ਡਲੇ ਚਲਾਉਂਦਾ। ਆ ਪਿੱਛੇ ਜੋ ਉਹਦੀ ਵੀਡੀਓ ਆਈ ਸੀਗੀ, ਪੁਲਿਸ ਨੇ ਥਾਣੇ 'ਚ ਕੁੱਟਿਆ ਜੀ ਕੁੱਟਿਆ, ਸੋਸ਼ਲ ਮੀਡੀਆ ਤੇ ਹੋ ਗਿਆ ਵੀ ਮੁੱਖ ਮੰਤਰੀ ਕੁੱਟਿਆ। ਪਰ ਜਦੋਂ ਅਸਲੀ ਗੱਲ ਸਾਹਮਣੇ ਆਈ ਤਾਂ ਭਾਈ ਉਹ ਕਿਰਪਾਨਾਂ ਚਲਾਉਂਦਾ ਸੀ ਤੇ ਫੇਰ ਜਾ ਕੇ ਉਹ ਲੋਕਾਂ ਨੂੰ ਸਮਝਾਇਆ ਗਿਆ ਤੇ ਉਹਦੀ ਸੈਟਿਸਫਾਈ ਹੋਈ ਸੋਸ਼ਲ ਮੀਡੀਆ ਤੇ ਲੋਕਾਂ ਦੀ। ਤੇ ਹੁਣ ਉਹਨੂੰ ਸੰਗਲਾਂ ਨਾਲ ਬੰਨਿਆ ਹੋਇਆ ਸੀ। ਇਸ ਕਰਕੇ ਜਿਹੜਾ ਹੈਗਾ ਸਾਡੇ ਸੋਸ਼ਲ ਮੀਡੀਆ ਵਾਲੇ ਜਿਹੜੇ ਚੈਨਲ ਚਲਾਉਂਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਸਮਝਦਾਰੀ ਤੋਂ ਕੰਮ ਲੈ ਕੇ ਉਹਨਾਂ ਲੋਕਾਂ ਨੂੰ ਪ੍ਰਮੋਟ ਕਰਿਆ ਕਰੋ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਨਰੇਸ਼ਨ, ਸਾਡੇ ਬੱਚੇ ਭਵਿੱਖ ਨੂੰ ਕੁਝ ਨਾ ਕੁਝ ਜਿਹੜਾ ਹੈਗਾ ਸਿਖਾਉਣ ਦੀ ਕੋਸ਼ਿਸ਼ ਕਰਨ। ਹੁਣ ਆਹ ਸੋਨੂ ਸੀਤੋਵਾਲੀਆ ਹੈ, ਇਹ ਗਾਲਾਂ ਕੱਢੀ ਜਾਂਦਾ ਹੈ, ਜਾਂ ਮੁੱਖ ਮੰਤਰੀ ਹੈ, ਇਹ ਗਾਲਾਂ ਕੱਢੀ ਜਾਂਦਾ ਸੀ, ਉਹ ਬਾਜੇਕੇ ਸੀ, ਉਹ ਕਿਰਪਾਨਾਂ ਲਹਿਰਾਈ ਜਾਂਦਾ ਸੀ। ਚਲੋ ਚੈਨਲ ਚੱਲਦਾ ਸੀ, ਉਹਨੂੰ 2.5-3 ਲੱਖ ਰੁਪਈਆ ਆਉਂਦਾ ਵੀ ਸੀ। ਉਹ ਜਦੋਂ ਭਾਈ ਅੰਮ੍ਰਿਤਪਾਲ ਵਾਲੇ ਮਾਮਲੇ 'ਚ ਉਲਝ ਗਿਆ ਤਾਂ ਉਹਦਾ ਜਿਹੜਾ ਚੈਨਲ ਆ ਉਹ ਘੱਟ ਚੱਲਦਾ ਕਿਉਂਕਿ ਰੀਲਾਂ ਨਹੀਂ ਬਣੀਆਂ। ਮੇਰਾ ਖਿਆਲ ਉਹਨੇ ਗੱਡੀ ਵੀ ਲਈ ਸੀ, ਉਹ ਫਿਰ ਕਹਿੰਦੇ ਫੜਨ ਆ ਗਏ। ਚਲੋ ਉਹਦਾ ਮਸਲਾ ਹੈ, ਉਹ ਵਧੀਆ ਰੋਟੀ ਖਾਂਦਾ ਸੀ ਸੋਸ਼ਲ ਮੀਡੀਆ ਦੀ ਕਮਾਈ ਤੋਂ। ਅੱਜ ਕੱਲ੍ਹ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈ। ਇਸ ਕਰਕੇ ਸਾਨੂੰ ਪਲ ਪਲ ਦੀ ਜਾਣਕਾਰੀ ਮਿਲਦੀ ਰਹਿੰਦੀ ਹੈ। ਸੋਸ਼ਲ ਮੀਡੀਆ ਤੇ ਉਹਨਾਂ ਲੋਕਾਂ ਨੂੰ ਪ੍ਰਮੋਟ ਕਰਿਆ ਕਰੋ ਜਿਨ੍ਹਾਂ ਤੋਂ ਆਪਾਂ ਨੂੰ ਕੋਈ ਸਿੱਖਿਆ ਮਿਲਦੀ ਹੈ, ਕਿਉਂਕਿ ਮਸਾਲਾ ਲਾ ਕੇ ਜਾਂ ਤੱਤੀਆਂ ਗਰਮ ਖਬਰਾਂ ਦੇਖਣੀਆਂ, ਕਹਾਣੀਆਂ ਵੇਖਣੀਆਂ, ਰੀਲਾਂ ਸੁਣਨੀਆਂ, ਇਹ ਸਾਡੇ ਖੂਨ ਦੇ ਵਿੱਚ ਰਲਿਆ ਹੋਇਆ ਕਿ ਲੋਕ ਇਹੋ ਜਿਹਾ ਮਸਾਲਾ ਭਾਲਦੇ ਆ, ਵਿੱਚੋਂ ਚਾਹੇ ਕੱਖ ਨਾ ਨਿਕਲੇ। ਹੁਣ ਧਰਮਪ੍ਰੀਤ ਜੋ ਮੁੱਖ ਮੰਤਰੀ ਹੈ, ਧਮਕ ਮੁੱਖ ਮੰਤਰੀ, ਉਹ ਤੋਂ ਕੀ ਸਿੱਖਿਆ ਆਪਾਂ ਨੇ? ਜਾਂ ਸੋਨੂ ਸੀਤੋ ਵਾਲੀਆ ਉਹਨੂੰ ਚੜਾਇਆ ਸਟੇਜਾਂ ਤੇ, ਕੀ ਸਿੱਖਿਆ? ਬਾਜੇ ਕੇ ਤੋਂ ਕੀ ਸਿੱਖਿਆ? ਕੀ ਆਉਣ ਵਾਲੇ ਸਾਡੇ ਬੱਚੇ ਜਿਹੜੇ ਸਿੱਖਣਗੇ? ਜੋ ਮਾਨਸਿਕ ਤੌਰ ਤੇ ਸੈੱਟ ਨਹੀਂ, ਵਿਕਾਸ ਦੇ ਤੌਰ ਤੇ ਸੈੱਟ ਨਹੀਂ, ਉਹਨੂੰ ਦਵਾਈ ਬੂਟੀ ਦਵਾ ਕੇ ਸ਼ਾਂਤ ਰਹਿਣਾ ਸਿਖਾਇਆ ਜਾਵੇ। ਜੋ ਮਾਨਸਿਕ ਤੌਰ ਤੇ ਅਪਸੈਟ ਹੈ, ਜੋ ਜ਼ਿਆਦਾ ਬੋਲਦਾ ਹੈ ਤਾਂ ਜ਼ਿਆਦਾ ਸੋਚਦਾ ਹੈ, ਤਾਂ ਉਹਦਾ ਜਿਹੜਾ ਹੈਗਾ ਸੰਤੁਲਨ ਹੋਰ ਵਿਗੜ ਜਾਂਦਾ ਹੈ। ਇਸ ਕਰਕੇ ਇਸ ਮਾਧਿਅਮ ਰਾਹੀਂ ਬੇਨਤੀ ਇਹ ਕਰਦੇ ਹਾਂ ਲਾਸਟ ਦੇ ਵਿੱਚ ਕਿ ਭਾਈ ਕਲਾਕਾਰ ਵੀਰੋ ਜਾਂ ਯੂਟਿਊਬਰੋ, ਵੀ ਤੁਸੀਂ ਇਹਨਾਂ ਲੋਕਾਂ ਨੂੰ ਵਰਤਿਆ ਨਾ ਕਰੋ। ਵਰਤ ਕੇ ਤੁਸੀਂ ਲੱਖਾਂ ਰੁਪਈਏ ਕਮਾ ਲੈਂਦੇ ਆ ਤੇ ਇਹ ਵਿਚਾਰੇ ਜਿਹੜੇ ਉੱਥੇ ਦੇ ਉੱਥੇ ਰਹਿ ਜਾਂਦੇ ਆ। ਤੇ ਅੱਜ ਜਿਹੜਾ ਉਹ ਮਿੰਟੂ ਭਾਈ ਹੈ, ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਹੈ, ਉਹ ਚੁੱਕ ਕੇ ਲੈ ਕੇ ਗਿਆ। ਉਹ ਇੱਥੋਂ ਤੱਕ ਕਿ ਉਹਨਾਂ ਦਾ ਫੋਨ ਆਇਆ ਸੀ ਵੀ ਸਾਡੇ ਕੋਲੇ ਗੱਡੀ ਨੂੰ ਕਿਰਾਇਆ ਦੇਣ ਵਾਸਤੇ ਪੈਸੇ ਨਹੀਂ। ਸੰਗਲਾਂ ਨਾਲ ਬੰਨ੍ਹ ਤਾਂ ਲਿਆ ਮੁੱਖ ਮੰਤਰੀ, ਉਹ ਕਹਿੰਦੇ ਸਾਡੇ ਕੋਲੇ ਗੱਡੀ ਵਾਲੇ ਭਾਈ ਨੂੰ ਕਿਰਾਇਆ ਦੇਣ ਨੂੰ ਪੈਸੇ ਨਹੀਂ। ਫਿਰ ਮਿੰਟੂ ਨੇ ਕਿਹਾ ਕਿ ਤੁਸੀਂ ਇੱਥੋਂ ਗੱਡੀ ਕਰਾ ਲਿਓ, ਜਿੰਨੇ ਚ ਕਰਾਉਣੀ ਹੈ ਕੋਈ ਗੱਲ ਨਹੀਂ, ਅਸੀਂ ਇੱਧਰੋਂ ਕਿਰਾਇਆ ਭਾੜਾ ਦੇ ਦਿਆਂਗੇ। ਬਚਦਾ ਤਾਂ ਕੀ ਹੈ ਗੇੜੇ ਚੋਂ 200-400 ਰੁਪਇਆ ਬਚਦਾ ਡਰਾਈਵਰ ਨੂੰ, ਤੇਲ ਬੜਾ ਮਹਿੰਗਾ ਹੈ। ਉਹਦੀ ਇਹ ਹਾਲਤ ਹੋਈ ਪਈ ਹੈ, ਜੇ ਹੁਣ ਕਿਤੇ ਐਡਮਿਟ ਕਰਾਉਣਾ ਪੈ ਜੇ ਤੇ ਕੋਲੇ ਉਹਦੇ 100 ਰੁਪਇਆ ਵੀ ਨਹੀਂ। ਇਸ ਕਰਕੇ ਜਿਹੜੇ ਮੁੰਡੇ ਆ, ਇਹਨਾਂ ਇਹੋ ਜਿਹੇ ਬੱਚਿਆਂ ਨੂੰ ਵਰਤਿਆ ਨਾ ਕਰੋ ਤੇ ਜਾਂ ਫਿਰ ਭਾਈ ਉਹਦੀ ਬੈਕ ਤੇ ਆ ਕੇ ਖੜਿਆ ਕਰੋ। ਕੋਈ ਨਫਾ ਨੁਕਸਾਨ ਹੁੰਦਾ, ਫਿਜ਼ੀਕਲ ਹੁੰਦਾ ਜਾਂ ਮਾਨਸਿਕ ਤੌਰ ਤੇ ਹੈ, ਕੋਈ ਮੈਡੀਸਨ ਦੀ ਲੋੜ ਹੈ, ਇਹਨਾਂ ਲੋਕਾਂ ਦੀ ਮਦਦ ਕਰਿਆ ਕਰੋ। ਵਰਤ ਕੇ ਆਪਦੇ ਚੈਨਲਾਂ ਨੂੰ, ਸਬਸਕ੍ਰਾਈਬਰਾਂ ਨੂੰ ਵਧਾਉਣਾ, ਵਿਊ ਵਧਾਉਣੇ, ਮਤਲਬ ਇਹਨਾਂ ਚੀਜ਼ਾਂ ਵਾਸਤੇ ਵਰਤਿਆ ਜਾਂਦਾ।
ਚੱਲਦੇ ਦਾ ਨਾਂ ਗੱਡੀ ਹੈ, ਜਿੰਨਾ ਚਿਰ ਸਰੀਰ ਕਿਸੇ ਦਾ ਚੱਲਦਾ ਓਨਾ ਚਿਰ ਉਹਦਾ ਭਾਈ ਜਿਹੜਾ ਹੈਗਾ ਉਹਦੀ ਕਦਰ ਹੈ, ਤੇ ਜਦੋਂ ਖੜ ਗਿਆ ਉਹ ਬੇਕਦਰਾ ਹੋ ਜਾਂਦਾ ਤੇ ਲੋਕ ਪਾਸਾ ਵੱਟ ਜਾਂਦੇ ਆ, ਮੁੱਖ ਮੋੜ ਜਾਂਦੇ ਆ। ਖਾਸ ਕਰਕੇ ਪੰਜਾਬ ਦੇ ਵਿੱਚ ਮਦਦ ਨਹੀਂ ਹੁੰਦੀ ਉਹਦੀ। ਸੋ ਇਸ ਕਰਕੇ ਇਸ ਮਾਧਿਅਮ ਰਾਹੀਂ ਬੇਨਤੀ ਹੈ ਕਿ ਸੋਸ਼ਲ ਮੀਡੀਆ ਤੇ ਉਹਨਾਂ ਲੋਕਾਂ ਨੂੰ ਪ੍ਰਮੋਟ ਕਰਿਆ ਕਰੋ ਜਿਨ੍ਹਾਂ ਤੋਂ ਸਾਨੂੰ ਕੋਈ ਨਾ ਕੋਈ ਗਿਆਨ, ਸਿੱਖਿਆ ਮਿਲਦੀ ਹੈ। ਤੇ ਗਾਲੀ ਗਲੋਚ ਕਰਨ ਵਾਲਿਆਂ ਤੋਂ ਉਹ ਤਾਂ ਪਹਿਲਾਂ ਹੀ ਕੱਢੀ ਜਾਂਦੇ ਆਪਾਂ, ਕਮੈਂਟਾਂ 'ਚ ਹੀ ਕੱਢੀ ਜਾਂਦੇ ਹਾਂ। ਸੋ ਉਮੀਦ ਕਰਦੇ ਹਾਂ ਕਿ ਉਸ ਬੱਚੇ ਦਾ ਜਿਹੜਾ ਹੈਗਾ ਸੰਸਥਾਵਾਂ ਜਾਂ ਜਿਨ੍ਹਾਂ ਨੂੰ ਵਰਤਿਆ ਉਹਦਾ ਇਲਾਜ ਕਰਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।